ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਜਰਸੀ ਆ ਗਈ ਬਈ ਪੰਜਾਬ ਵਾਲੀ, ਫੁੱਲ ਵੱਡੀ, ਤੇ ਬੱਚਾ ਇਹਦੇ ਮਗਰ ਆ ਗਿਆ ਬੱਸੀ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਬਈ ਫਾਰਮ ਚੋਂ ਬਣਾ ਰਹੇ ਹਾਂ, ਛੋਟਾ ਜਿਹਾ ਵੀਰ ਦਾ ਮਿੰਨੀ ਆਪਾਂ ਫਾਰਮ ਕਹਿ ਸਕਦੇ ਹਾਂ ਬਈ। ਉਹਦੇ ਵਿੱਚ ਕੁਛ ਬੱਸੀਆਂ ਜਾਂ ਗਾਵਾਂ ਤੇ ਝੋਟੀਆਂ ਵੀ ਰੱਖਦਾ, ਸ਼ੌਂਕ ਦੇ ਤੌਰ ਤੇ ਮੱਝਾਂ ਵੀ ਰੱਖਦਾ, ਬਹੁਤ ਸੋਹਣੇ ਪਸ਼ੂ ਬਾਈ ਰੱਖਦਾ ਗਾ। ਉਹਨਾਂ ਵਿੱਚੋਂ ਹੀ ਨਾ ਅੱਜ ਇੱਕ ਟੌਪ ਕੁਆਲਿਟੀ ਦੀ ਵੈੜ ਸੇਲ ਕਰ ਰਿਹਾ ਹੈਗਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੀ?
ਹਾਂਜੀ ਹਾਂਜੀ ਵਧੀਆ।
ਤੇ ਵਧੀਆ ਚੱਲਦਾ ਜੀ ਫਾਰਮ?
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਫਿਰ ਜ਼ਿਆਦਾਤਰ ਮੱਝਾਂ ਜਾਂ ਗਾਵਾਂ ਦਾ ਵੀ ਸ਼ੌਂਕ ਹੈਗਾ ਨਾਲ?
ਅਹ ਪਹਿਲਾਂ ਮੁੜ ਤੋਂ ਮੱਝਾਂ ਹੀ, ਗਾਈਆਂ ਤਾਂ ਹੁਣ ਹੀ ਰੱਖੀਆਂ, ਥੋੜਾ ਟਾਈਮ ਹੋਇਆ।
ਠੀਕ ਹੈ, ਠੀਕ ਹੈ, ਮਤਲਬ ਗਾਵਾਂ ਦਾ ਹੁਣ ਸ਼ੌਂਕ ਮਤਲਬ ਕਿ ਆਇਆ।
ਹਾਂ ਹਾਂਜੀ ਹਾਂਜੀ, ਹੁਣ ਹੀ।
ਠੀਕ ਹੈ ਵੀਰੇ। ਤੇ ਕਿੰਨੇ ਕੁ ਦੁੱਧ ਤੱਕ ਦੀਆਂ ਮੱਝਾਂ ਬਾਈ ਆਪਣੇ ਕੋਲ?
ਆਪਣੇ ਕੋਲ ਬਾਈ ਜੀ ਅਠਾਰਾਂ ਉੱਨੀ ਲੀਟਰ ਤੱਕ ਹੈਗੀਆਂ ਮੱਝਾਂ।
ਠੀਕ ਹੈ ਵੀਰੇ। ਤਾਂ ਆਪਣਾ ਨਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸਰਬਜੀਤ ਸਿੰਘ ਹੈ ਜੀ, ਪਿੰਡ ਸਮਾਲਸਰ।
ਹੂੰ। ਠੀਕ ਹੈ।
ਹਾਂਜੀ।
ਜ਼ਿਲ੍ਹਾ ਵੀਰੇ ਆਪਾਂ ਨੂੰ ਕਿਹੜਾ?
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ। ਤੇ ਨੇੜੇ ਦੇ ਪਿੰਡ ਆਪਾਂ ਨੂੰ ਕਿਹੜੇ ਕਿਹੜੇ ਰਹਿ ਜਾਂਦੇ?
ਨੇੜੇ ਸਾਨੂੰ ਬਾਈ ਜੀ ਆਹ ਆਪਣਾ ਮੱਲ ਕੇ ਰਹਿੰਦਾ ਜੀ, ਇਧਰੋਂ ਰੋਡੇ।
ਹੂੰ। ਰਾਜੋਆਣਾ ਹਨਾ?
ਹਾਂ, ਰਾਜਣ ਰਾਜਣ।
ਰਾਜਿਆਣਾ। ਠੀਕ ਹੈ ਵੀਰੇ। ਤੇ ਜਿਵੇਂ ਹੁਣ ਇਧਰੋਂ ਆਓਗੇ ਤਾਂ ਠੱਠੀ ਭਾਈ ਹੋ ਗਿਆ ਹਨਾ, ਇਹ ਪਿੰਡ ਵੀ ਨੇੜੇ ਰਹਿ ਜਾਂਦਾ, ਸੇਖਾ ਕਲਾਂ ਵੀ।
ਹਾਂ ਹਾਂ, ਸੇਖਾ ਸੇਖਾ।
ਹੂੰ, ਸੇਖਾ ਕਲਾਂ ਵੀ ਨੇੜੇ ਹੀ ਰਹਿ ਜਾਂਦੇ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਉਨਾਸੀ ਸੱਤ ਚੌਂਤੀ ਬਹੱਤਰ ਜ਼ੀਰੋ ਪੰਤਾਲੀ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ ਆਪਣੇ ਫਾਰਮ ਦੀ ਵੀ ਆ?
ਹਾਂਜੀ ਹਾਂ, ਪਹਿਲੇ ਸੂਏ ਦੀ ਵੱਛੀ ਉਹ ਬੈਠੀ ਜੀ ਪਰਲੀ
ਠੀਕ ਆ। ਪਹਿਲੇ ਸੂਏ ਦਾ ਬੱਚਾ ਬਾਈ ਇਹਨੇ ਆ ਦਿੱਤਾ, ਕਰਮਾਂ ਨੇ ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ ਸੀ, ਦੇਖ ਸਕਦੇ ਬੜਾ ਚੰਗਾ ਬੱਚਾ ਪਾਇਆ ਹਨਾ।
ਵੱਛੀ। ਹਾਂ, ਬਹੁਤ ਚੰਗੀ।
ਠੀਕ ਹੈ ਵੀਰੇ।
ਹੂੰ।
ਹੁਣ ਇਹ ਦੂਜਾ ਸੂਆ ਸੂਈ ਆ।
ਹਾਂਜੀ, ਆਹ ਵੇਖੋ ਹੁਣ ਪਿੱਛੋਂ ਲੇਵਾ ਲੂਆ ਪੂਰਾ।
ਹੂੰ। ਤੇ ਕਦੋਂ ਸੂਈ ਆ ਬਾਈ, ਕਿੰਨੇ ਦਿਨ ਹੁਣ ਇਹਨੂੰ ਅੱਜ ਹੋ ਗਏ ਸੂਈ ਨੂੰ?
ਇਹਨੂੰ ਤੀਜਾ ਦਿਨ ਹੈ ਜੀ।
ਤੀਜਾ ਦਿਨ।
ਹਾਂਜੀ।
ਬੱਚਾ ਬਈ ਇਹਦੇ ਮਗਰ ਹੁਣ ਕੀ?
ਵੱਛੀ ਹੈ, ਵੱਛੀ।
ਹੁਣ ਵੀ ਬੱਚਾ ਵੱਛੀ ਆ ਗਈ, ਵੱਛੀ ਬੜੀ ਚੰਗੀ ਆ ਗਈ ਨਾ।
ਹਾਂ, ਵੱਛੀ। ਹਾਂ, ਸੈਕਸਡ ਸੈਕਸਡ ਸੀਮਨ ਦੀ ਹੈ ਜੀ।
ਤੇ ਸੀਮਨ ਸੈਕਸਡ ਸੀਮਨ ਦੀ ਆ ਬਾਈ।
ਹਾਂ, ਬਾਕੀ ਸਟਰਾ ਲਾ ਦਾਂਗੇ ਆਪਾਂ ਵੈਸੇ ਫੋਟੋ।
ਠੀਕ ਹੈ ਵੀਰੇ।
ਹਾਂਜੀ
ਸਟਰਾ ਕੋਈ ਵੀਰ ਆਉਂਦਾ ਉਹ ਵੀ ਲਿਜਾ ਸਕਦਾ ਹਨਾ ਨਾਲ।
ਹਾਂ, ਵਾ ਫੋਟੋ ਤੁਹਾਨੂੰ ਦੱਸ ਦੱਸ ਦੇਣਾ, ਸਰਕਾਰੀ ਹਸਪੀਟਲ ਚੋਂ ਲਵਾਏ ਜੋ।
ਤੇ ਬਾਈ ਜੀ ਹੁਣ ਠੀਕ ਹੈ ਵੀਰੇ, ਜੇ ਹੁਣ ਇਹਦੀ ਗੱਲ ਕਰੀਏ ਬਾਈ ਦੁੱਧ ਦੀ, ਕਿੰਨਾ ਕੁ ਇਹਨੇ ਪਿਛਲੇ ਸੂਏ ਪੀਕ ਲੈਵਲ ਜਿਹੜਾ ਦੁੱਧ ਇਹਨੇ ਦਿੱਤਾ ਗਾ?
ਹਾਂਜੀ। ਇਹਨੇ ਬਾਈ ਜੀ ਤੇਈ ਚੌਵੀ ਲੀਟਰ ਦੁੱਧ ਦਿੱਤਾ ਹੀ ਪੀਣੇ।
ਠੀਕ ਹੈ ਵੀਰੇ।
ਹਾਂਜੀ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ?
ਇਹ ਤੀ ਪੱਚੀ ਦੀ ਉਮੀਦ ਹੈਗੀ ਹੈ।
ਉਹ ਸਾਊ ਸੀਲ ਆ।
ਹਾਂ, ਸੌ।
ਤੇ ਚਵਾਈ ਫਿਰ ਮਸ਼ੀਨ ਤੇ ਜਾਂ ਫਿਰ ਹੱਥੀਂ?
ਨਾ ਨਾ, ਹੱਥੀਂ ਕਰਦੇ ਹਾਂ।
ਠੀਕ ਹੈ, ਹੱਥੀਂ ਕਰਦੇ।
ਹਾਂਜੀ, ਹੱਥੀਂ ਕਰਦੇ ਹਾਂ।
ਠੀਕ ਹੈ। ਚੋਣ ਚਵਾ ਵੀ ਵਧੀਆ ਪੂਰਾ?
ਹਾਂ, ਚੋਣ ਚ ਪੂਰੀ ਵਧੀਆ।
ਠੀਕ ਹੈ ਬਾਈ।
ਹਾਂਜੀ
ਤੇ ਲੇਵਾ ਬਈ ਆਪਾਂ ਚੈੱਕ ਕਰਵਾਉਣਾ, ਲੇਵਾ ਬਹੁਤ ਸੋਹਣਾ, ਫਾੜੀ ਵਾਲਾ ਅਡਰ ਕਹਿ ਸਕਦੇ ਹਾਂ, ਫੀਟਿੰਗ ਵਾਲਾ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ ਲੇਵਾ ਤਿਆਰ ਕਰਿਆ ਵਾਗਾ। ਥਣਾ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ। ਬਾਕੀ ਕੱਦ ਕਾਠ ਵਾਲੀ ਸੂਟੀ ਜੀ ਨਾ ਮੰਨ ਕੇ ਕੋਈ ਵੀ। ਤੇ ਥਣ ਆਪਾਂ ਤੁਹਾਨੂੰ ਚੈੱਕ ਕਰਵਾਉਣਾ, ਲੈ ਚੈੱਕ ਕਰ ਸਕਦੇ ਹੋ ਬਾਈ, ਥਣਾ ਦਾ ਸਾਈਜ਼ ਨਾ ਇੱਕ ਨੰਬਰ ਹੈ। ਇਹਨੂੰ ਗੁਲਾਬੀ ਕਰਮ ਵਾਲੀ ਨੂੰ ਥਣ ਆ ਗਿਆ, ਲੇਵਾ ਪੰਡ ਕਹਿ ਸਕਦੇ ਲਾਈ ਫਿਰਦੀ ਹੈਗੀ, ਕਿਉਂਕਿ ਹਵਾਨਾ ਬਹੁਤ ਸੋਹਣਾ ਦਿਸਦਾ ਹੈਗਾ ਮਗਰੋਂ ਵੀ ਤੇ ਮੂਹਰੋਂ ਵੀ। ਤੇ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਬਾਈ, ਖੋਲੋਗੇ?
ਹਾਂਜੀ ਤੁਰੋ ਜੀ।
ਤੋੜ ਦਿਓ ਬਾਈ ਖੋਲ ਕੇ।
ਜਮਾ
ਲੈ ਬਾਈ, ਤੋਰ ਲਓ ਬਾਈ, ਕੋਈ ਗੱਲ ਨੀ। ਹਵਾਨਾ ਬਾਈ ਬਹੁਤ ਸੋਹਣਾ ਦਿਖਦਾ ਗਾ ਦੋਵਾਂ ਪਾਸਿਆਂ ਨੂੰ, ਫੀਟਿੰਗ ਵਾਲਾ ਲੇਵਾ ਆ ਗਿਆ, ਥਣਾਂ ਦਾ ਗੈਪ ਵੀ ਬਹੁਤ ਚੰਗਾ ਆ ਗਿਆ। ਬਾਕੀ ਸਾਊ ਸੀਲ ਬਾਈ ਕਹਿੰਦੇ ਫੁੱਲ ਆ, ਰੋਕ ਦੋ ਬਾਈ ਮਾੜਾ ਜਿਹਾ। ਤੇ ਬਾਈ ਜੀ ਹੁਣ ਇਹਦੇ ਥੱਲੇ ਕਿੰਨਾ ਕੁ ਬੋਲਾ ਗਾ?
ਇਹ ਦਸ ਲੀਟਰ ਬੋਲਾ ਛੱਡੇ।
ਠੀਕ ਹੈ ਵੀਰੇ। ਬਾਕੀ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ ਬਾਈ, ਬਹੁਤ ਚੰਗੀਆਂ ਆ ਗਈਆਂ।
ਦਸ ਲੀਟਰ ਉਸ ਟਾਈਮ, ਵੀਹ ਲੀਟਰ ਤਾਂ ਬੋਲਾ ਹੈਗਾ ਜੀ ਹੁਣ।
ਤੇ ਬਾਈ ਜੀ ਹੁਣ ਇਹਦੇ ਮੁੱਲ ਦੀ ਗੱਲ ਕਰੀਏ, ਕੀ ਰਹੂਗਾ ਮੁੱਲ ਇਹਦਾ?
ਇੱਕ ਦਸ ਜੀ ਲੈਣ ਦੇਣ ਵਾਲਾ ਮੁੱਲ।
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਬਾਈ ਕਹਿੰਦਾ ਲੈਣ ਦੇਣ ਬਾਈ ਮੁੱਲ ਆ। ਬਾਕੀ ਕੁਆਲਿਟੀ ਠੀਕ ਹੈ ਵੀਰੇ, ਮਾਣ ਤਾਣ ਬਾਈ ਕਹਿੰਦਾ ਬਾਈ ਜ਼ਰੂਰ ਕਰ ਦਿਆਂਗੇ।
ਹਾਂ, ਬਾਕੀ ਬਾਕੀ ਮਾਨ ਤਾਨ ਕਰ ਦਾਂਗੇ। ਹਾਂ,
ਬਾਕੀ ਰੰਗ ਰੂਪ, ਕੁਆਲਿਟੀ, ਫੇਸ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾਉਣਾ ਲੈ ਚੈੱਕ ਕਰ ਸਕਦੇ ਹੋ ਬਾਈ, ਬਹੁਤ ਸੋਹਣਾ ਫੇਸ ਆ।
ਤੋਰ
ਬਾਕੀ ਹਵਾਨਾ ਵੀ ਬਹੁਤ ਸੋਹਣਾ ਕਰਮ ਵਾਲੀ ਦਾ ਤਿਆਰ ਕਰਿਆ ਹੋਇਆ, ਬੋਦੀ ਵਾਦੀ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ।
ਤੋ
ਖਵਾ ਦਿਓ ਬਾਈ ਗੇੜਾ ਇੱਕ ਮਾੜਾ। ਤੇ ਮੁੱਲ ਵੀ ਬਾਈ ਨੇ ਬਾਈ ਬੈਟ ਦੇ ਹਿਸਾਬ ਨਾਲ ਜਾਇਜ਼ ਹੀ ਰੱਖਿਆ ਹੈਗਾ। ਬਾਕੀ ਚੰਗੇ ਸੀਮਨ ਦਾ ਇਹਦੇ ਮਗਰ ਕਰਮ ਵਾਲੀ ਦੇ ਬੱਚਾ ਆ ਗਿਆ, ਵੱਛੀ ਆ ਗਈ।
ਚੱਲ ਚੱਲ।
ਬਾਕੀ ਮਾਣ ਤਾਣ ਹੋ ਜੂ ਬਾਈ ਥੋੜਾ ਘਣਾ।
ਹਾਂ, ਹੋ ਜੂਗਾ ਥੋੜਾ ਘਣਾ ਹੋ ਜੂਗਾ।
ਠੀਕ ਹੈ ਬਾਈ। ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ।
ਚੱਲ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।